ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਾਂ ਨਹੀਂ, ਕੁਝ ਦਿਨ ਪਹਿਲਾਂ।
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ। ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਾਂ
ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ। ਹਾਂ,
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ। ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮੱਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ।
ਉਹ ਕੀ ਸੀਗਾ ਮਾਮਲਾ?
ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ।
ਹਾਂ ਨਹੀਂ, ਅੱਜ ਤੁਹਾਡੇ ਕੁਝ ਦਿਨ ਪਹਿਲਾਂ ਵੀ ਪਰਚਾ ਇੱਕ ਪ੍ਰਿੰਕਲ ਵੱਲੋਂ।
ਉਹ ਹੁੰਦਾ ਕਰ ਲਵੇ, ਪਟਾਕੇ ਚਲਾਉਂਗਾ ਜਾ ਕੇ ਮੈਂ। ਸਾਡਾ ਵਕੀਲ ਐਡਵੋਕੇਟ ਗਗਨ, ਉਹ ਇੱਥੇ ਕਚਹਿਰੀ 'ਚ ਬੈਠ ਕੇ ਦੋ ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ।
ਹਾਂ ਹਾਂ ਨਹੀਂ, ਹੁਣ ਕੁਝ ਦਿਨ ਪਹਿਲਾਂ ਵੀ।
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਾਂ ਨਹੀਂ, ਕੁਝ ਦਿਨ ਪਹਿਲਾਂ।
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ। ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ, ਠੀਕ ਆ, ਕਿਸੇ ਬੰਦੇ ਨੂੰ ਕੁੜੀ ਨੂੰ ਜਿੰਮ 'ਚ ਬੁਲਾ ਲੈਂਦਾ। ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਾਂ ਹਾਂ
ਇਹਨੂੰ ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ। ਹਾਂ
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ।
ਹਾਂ ਨਹੀਂ, ਕੁਝ ਦਿਨ
ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ, ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ।
ਸਵਾਲ ਸੁਣ ਲਓ,
ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ।
ਸਵਾਲ ਸੁਣ ਲਓ। ਹਾਂ ਨਹੀਂ, ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ, ਉਹ ਕੀ ਸੀਗਾ ਮਾਮਲਾ?
ਹਾਂ, ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮੱਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ। ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ, ਹਰੇਕ ਨੂੰ ਡਰ ਲੱਗਦਾ। ਮੈਨੂੰ ਪੰਜ ਦਿਨ ਹੋ ਗਏ ਬਾਈ, ਮੇਰੇ ਕੋਲ ਪੰਜਾਹ ਬੰਦਿਆਂ ਦਾ ਸਟਾਫ ਆ, ਮੇਰੇ ਕੋਲ ਸੌ ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ, ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜੰਦ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ। ਕਿਉਂ? ਇਹ ਜਨਾਨੀਆਂ ਦਾ ਬਲੈਕਮੇਲਰ ਆ। ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਉਹ ਪਹਿਲਾਂ ਵੀ। ਹਾਂ ਨਹੀਂ, ਕੁਝ ਦਿਨ ਪਹਿਲਾਂ।
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ। ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਾਂ
ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ। ਹਾਂ
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ।
ਹਾਂ ਉਹ ਕੀ ਸੀਗਾ ਮਾਮਲਾ?
ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮੱਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ।
ਹਨੀ ਅੱਜ ਤੁਹਾਡੇ ਕੁਝ ਦਿਨ ਪਹਿਲਾਂ ਵੀ ਪਰਚਾ ਇੱਕ ਪ੍ਰਿੰਕਲ ਵੱਲੋਂ।
ਉਹ ਹੁੰਦਾ ਕਰ ਲਵੇ, ਪਟਾਕੇ ਚਲਾਉਂਗਾ ਜਾ ਕੇ ਮੈਂ। ਸਾਡਾ ਵਕੀਲ ਐਡਵੋਕੇਟ ਗਗਨ, ਉਹ ਇੱਥੇ ਕਚਹਿਰੀ 'ਚ ਬੈਠ ਕੇ ਦੋ ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ।
ਹਾਂ ਹਨੀ ਹੁਣ ਕੁਝ ਦਿਨ ਪਹਿਲਾਂ ਵੀ
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਨੀ ਕੁਝ ਦਿਨ ਪਹਿਲਾਂ
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ। ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ, ਠੀਕ ਆ, ਕਿਸੇ ਬੰਦੇ ਨੂੰ ਕੁੜੀ ਨੂੰ ਜਿੰਮ 'ਚ ਬੁਲਾ ਲੈਂਦਾ, ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਾਂ ਹਨੀ
ਇਹਨੂੰ ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜ਼ਰੂਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ ਹਾਂ
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ। ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ, ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ।
ਹਨੀ ਕੁਝ ਦਿਨ ਸਵਾਲ ਸੁਣ ਲਓ,
ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ।
ਸਵਾਲ ਸੁਣ ਲਓ। ਹਨੀ ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ, ਉਹ ਕੀ ਸੀਗਾ ਮਾਮਲਾ?
ਹਾਂ, ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮੱਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ। ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ, ਹਰੇਕ ਨੂੰ ਡਰ ਲੱਗਦਾ। ਮੈਨੂੰ ਪੰਜ ਦਿਨ ਹੋ ਗਏ ਬਾਈ, ਮੇਰੇ ਕੋਲ ਪੰਜਾਹ ਬੰਦਿਆਂ ਦਾ ਸਟਾਫ ਆ, ਮੇਰੇ ਕੋਲ ਸੌ ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ, ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜੰਦ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ। ਕਿਉਂ? ਇਹ ਜਨਾਨੀਆਂ ਦਾ ਬਲੈਕਮੇਲਰ ਆ।